ਸਤਿ ਸ਼੍ਰੀ ਅਕਾਲ, ABP Sanjha ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਚਰਨਜੀਤ ਕੌਰ ਤੇ ਨਜ਼ਰ ਪਾਉਂਦੇ ਹਾਂ Punjab ਦੀਆਂ ਸਾਰੀਆਂ ਅਹਿਮ ਖਬਰਾਂ ਤੇ। ਸ਼ੁਰੂਆਤ ਕਰਾਂਗੇ Punjab ਬਾਬਤ ਲਏ ਜਾਣ ਵਾਲੇ ਉਸ ਫੈਸਲੇ ਤੋਂ ਜਿਸ ਦੇ ਨਾਲ ਜ਼ਿਆਦਾਤਰ ਲੋਕ ਪ੍ਰਭਾਵਿਤ ਹੁੰਦੇ ਨੇ। ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਚੰਡੀਗੜ੍ਹ ਦੇ ਵਿੱਚ ਹਾਈ ਲੈਵਲ ਮੀਟਿੰਗ ਬੁਲਾਈ ਸੀ ਤਾਂ ਜੋ ਚਰਚਾ ਕੀਤੀ ਜਾ ਸਕੇ ਕਿ ਰਜਿਸਟਰੀਆਂ ਤੋਂ ਐਨਓਸੀ ਵਾਲੀ ਸ਼ਰਤ ਕਿਵੇਂ ਹਟਾਈ ਜਾਏ। ਐਲਾਨ ਤਾਂ ਮਾਨ ਸਰਕਾਰ ਨੇ ਕਰ ਦਿੱਤਾ ਹੈ, ਪਰ ਇਸ ਨੂੰ ਅਮਲੀ ਜਾਮਾ ਕਿਵੇਂ ਪਹਿਨਾਉਣਾ ਹੈ, ਕਾਨੂੰਨੀ ਜੋ ਅੜਿੱਕੇ ਰਾਹ ਚ ਆਉਂਦੇ ਨੇ ਉਹਨਾਂ ਨੂੰ ਕਿਵੇਂ ਹਟਾਉਣਾ ਹੈ, ਇਸ ਬਾਬਤ ਅੱਜ ਅਫਸਰਾਂ ਦੇ ਨਾਲ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਹਾਈ ਲੈਵਲ ਮੀਟਿੰਗ ਕੀਤੀ ਹੈ। ਹਾਲਾਂਕਿ ਨਾਲ ਇਹ ਵੀ ਕਿਹਾ ਕਿ ਨਜਾਇਜ਼ ਕਲੋਨੀਆਂ ਹੁਣ Punjab ਦੇ ਵਿੱਚ ਬਿਲਕੁਲ ਨਹੀਂ ਬਣਨ ਦਿੱਤੀਆਂ ਜਾਣਗੀਆਂ। ਤੇ ਹੁਣ ਗੱਲ ਕਰਦੇ ਹਾਂ ਚੰਡੀਗੜ੍ਹ ਮੇਅਰ ਚੋਣ ਦੀ। ਇਸ ਮਸਲੇ ਤੇ ਖੂਬ ਵਿਵਾਦ ਹੋਇਆ ਹੈ। ਮਸਲਾ ਸੁਪਰੀਮ ਕੋਰਟ ਦੀਆਂ ਬਰੂਹਾਂ ਤੱਕ ਜਾ ਪਹੁੰਚਿਆ ਹੈ ਤੇ ਅੱਜ ਇੱਕ ਵਾਰ ਮੁੜ ਤੋਂ ਚੰਡੀਗੜ੍ਹ ਦੇ ਵਿੱਚ ਪ੍ਰਦਰਸ਼ਨ ਕੀਤਾ ਗਿਆ ਹੈ। NSUI ਨੇ BJP ਦੇ ਖਿਲਾਫ ਨਾਅਰੇਬਾਜ਼ੀ ਕੀਤੀ, ਪ੍ਰਦਰਸ਼ਨ ਕੀਤਾ ਤੇ ਫਿਰ ਉਹਨਾਂ ਨੂੰ ਰੋਕਣ ਦੇ ਲਈ ਵਾਟਰ ਕੈਨਨ ਦਾ ਇਸਤੇਮਾਲ ਵੀ ਕੀਤਾ ਗਿਆ। ਤਸਵੀਰਾਂ ਤੁਸੀਂ ਚੰਡੀਗੜ੍ਹ ਦੀਆਂ ਦੇਖ ਰਹੇ ਹੋ ਜਿੱਥੇ ਪ੍ਰਦਰਸ਼ਨ ਹੋਇਆ, ਫਿਰ ਪੁਲਿਸ ਨੇ ਵਾਟਰ ਕੈਨਨ ਦਾ ਇਸਤੇਮਾਲ ਕਰਦੇ ਹੋਏ ਰੋਕਿਆ। ਦਰਅਸਲ ਚੰਡੀਗੜ੍ਹ ਮੇਅਰ ਚੋਣ ਹੋਈ ਸੀ ਜਿਸ ਤੇ ਵਿਵਾਦ ਹੋ ਗਿਆ। ਇਲਜ਼ਾਮ ਲਗਾਇਆ ਕਿ BJP ਨੇ ਚੋਰੀ ਕੀਤੀ ਹੈ, ਧਾਂਦਲੀ ਕੀਤੀ ਹੈ ਤੇ ਫਿਰ ਇਹ ਚੋਣ ਜਿੱਤੀ ਹੈ। ਇਸ ਲਈ ਮਸਲਾ ਸੁਪਰੀਮ ਕੋਰਟ ਪਹੁੰਚਿਆ। ਸੁਪਰੀਮ ਕੋਰਟ ਨੇ ਵੀ ਤਲਖ ਟਿੱਪਣੀ ਕੀਤੀ ਤੇ ਹੁਣ ਲਗਾਤਾਰ BJP ਦੇ ਖਿਲਾਫ ਪ੍ਰਦਰਸ਼ਨ ਚੱਲ ਰਹੇ ਨੇ। ਪ੍ਰਦਰਸ਼ਨ ਦੀ ਗੱਲ ਹੋ ਰਹੀ ਹੈ ਤਾਂ ਕਿਸਾਨ ਵੀ ਤਿਆਰ ਨੇ ਪ੍ਰਦਰਸ਼ਨ ਦੇ ਲਈ। ਤਾਂ ਕਿਸਾਨਾਂ ਦੇ ਲਈ ਹਾਲਾਂਕਿ ਬੈਰੀਕੇਡਿੰਗ ਕਰ ਦਿੱਤੀ ਗਈ ਹੈ ਹਰਿਆਣਾ ਬਾਰਡਰ ਤੇ ਤਾਂ ਜੋ ਕਿਸਾਨ ਅਗਾਂਹ ਨਾ ਲੰਘ ਸਕਣ। 26 ਨਵੰਬਰ 2020 ਉਸ ਦਿਨ ਦੀਆਂ ਤਸਵੀਰਾਂ ਤੁਹਾਨੂੰ ਚੇਤੇ ਹੀ ਹੋਣਗੀਆਂ। ਕਿਸਾਨ ਦਿੱਲੀ ਗਏ ਸਨ। ਹਰਿਆਣਾ ਦੇ ਰਾਹ ਦੇ ਵਿੱਚ ਜੋ ਵੀ ਬੈਰੀਕੇਡ ਆਇਆ ਉਹਨਾਂ ਨੇ ਪੱਟ ਸੁੱਟਿਆ ਤੇ ਫਿਰ ਪਹੁੰਚ ਗਏ ਦਿੱਲੀ। ਹੁਣ ਇਹ ਤਸਵੀਰਾਂ ਦੇਖੋ, ਬੈਰੀਕੇਡ ਫਿਰ ਲੱਗ ਗਏ ਨੇ, ਬੋਰੀਆਂ ਭਰ ਕੇ ਰੱਖ ਲਈਆਂ ਨੇ, ਸੀਮੈਂਟ ਦੀਆਂ ਸਲੈਬਸ ਮੰਗਵਾ ਲਈਆਂ ਗਈਆਂ ਨੇ, ਕੰਡਿਆਲੀਆਂ ਤਾਰਾਂ ਵੀ ਆ ਗਈਆਂ ਨੇ ਤਾਂ ਜੋ ਕਿਸਾਨਾਂ ਨੂੰ ਕਿਸੇ ਤਰੀਕੇ ਦਿੱਲੀ ਜਾਣ ਤੋਂ ਰੋਕਿਆ ਜਾਏ। 13 ਫਰਵਰੀ ਨੂੰ ਕਿਸਾਨਾਂ ਨੇ ਦਿੱਲੀ ਕੂਚ ਕਰਨਾ ਹੈ। Punjab ਦੇ ਵਿੱਚ ਤਿਆਰੀਆਂ ਮੁਕੰਮਲ ਕੀਤੀਆਂ ਜਾ ਰਹੀਆਂ ਨੇ, ਟਰਾਲੀਆਂ ਤੇ ਰਸਦ ਲੱਦੀ ਜਾ ਰਹੀ ਹੈ, ਪਿੰਡੋਂ ਪਿੰਡ ਜਾ ਕੇ ਕਿਸਾਨਾਂ ਨੂੰ ਲਾਮਬੰਦ ਕੀਤਾ ਜਾ ਰਿਹਾ। ਪਰ ਇੱਧਰ ਪ੍ਰਸ਼ਾਸਨ ਨੇ ਵੀ ਤਿਆਰੀ ਕਰ ਲਈ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ ਸੰਗਰੂਰ ਦੇ ਖਨੌਰੀ ਦੀਆਂ, ਜਿੱਥੇ ਵੱਡੀ ਗਿਣਤੀ ਦੇ ਵਿੱਚ ਬੈਰੀਕੇਡ ਮੰਗਵਾਏ ਗਏ ਨੇ, ਉਹਨਾਂ ਨੂੰ ਲਗਾ ਦਿੱਤਾ ਗਿਆ ਤਾਂ ਜੋ ਕਿਸਾਨ ਇਸ ਰਾਹੋਂ ਦਿੱਲੀ ਨਾ ਪਹੁੰਚ ਸਕਣ। ਹਾਲਾਂਕਿ ਹਰਿਆਣਾ ਦੇ ਕਿਸਾਨ ਕਹਿ ਚੁੱਕੇ ਨੇ ਕਿ ਬੈਰੀਕੇਡ ਉਹ ਪੁੱਟ ਸੁੱਟਣਗੇ ਤੇ ਕਿਸਾਨ ਜਦੋਂ Punjab ਦੇ ਆਉਣਗੇ ਤਾਂ ਫੁੱਲਾਂ ਦੇ ਨਾਲ ਉਹਨਾਂ ਦਾ ਸਵਾਗਤ ਹੋਏਗਾ। ਦਰਅਸਲ ਕਿਸਾਨ ਮੁੜ ਤੋਂ ਚੱਲੇ ਨੇ ਦਿੱਲੀ ਇਸ ਲਈ ਕਿਉਂਕਿ ਸਰਕਾਰ ਤੇ ਵਾਅਦਾ ਖਿਲਾਫੀ ਦਾ ਇਲਜ਼ਾਮ ਹੈ। ਕਿਸਾਨ ਕਹਿੰਦੇ ਨੇ ਕਿ MSP ਸਣੇ ਜੋ ਬਾਕੀ ਮੰਗਾਂ ਨੇ ਉਹ ਵਾਅਦਾ ਤਾਂ ਕੀਤਾ ਸੀ ਕਿ ਪੂਰੀਆਂ ਕਰ ਦਿੱਤੀਆਂ ਜਾਣਗੀਆਂ, ਪਰ ਅਜੇ ਤੱਕ ਹੋਈਆਂ ਨਹੀਂ ਹੈ। 26 ਨਵੰਬਰ 2020 ਨੂੰ ਕਿਸਾਨ ਗਏ ਸਨ, ਲੰਬਾ ਸੰਘਰਸ਼ ਕੀਤਾ ਸੀ, ਸੈਂਕੜੇ ਕਿਸਾਨਾਂ ਦੀ ਜਾਨ ਚਲੀ ਗਈ ਸੀ ਤੇ ਸਰਕਾਰ ਨੇ ਆਖਿਰਕਾਰ ਬਿੱਲ ਵਾਪਸ ਲਏ ਸਨ, ਉਹ ਕਾਲੇ ਕਾਨੂੰਨ ਵਾਪਸ ਹੋਏ ਅਤੇ ਹੁਣ ਫਿਰ ਤੋਂ ਕਿਸਾਨ ਜਾ ਰਹੇ ਨੇ ਕਿਉਂਕਿ ਇਲਜ਼ਾਮ ਵਾਅਦਾ ਖਿਲਾਫੀ ਦਾ। ਕਿਸਾਨਾਂ ਨੇ ਕਹਿ ਦਿੱਤਾ ਹੈ ਕਿ ਸਰਕਾਰ ਭਾਵੇਂ ਜਿੰਨੀ ਮਰਜ਼ੀ ਤਿਆਰੀ ਕਰ ਲੇ, ਜਦੋਂ ਤੁਰਨਗੇ ਤਾਂ ਰੁਕਣਗੇ ਨਹੀਂ। ਕੀ ਤੁਸੀਂ Punjab ਨੂੰ ਵੇਚ ਰਹੇ ਹੋ ਜਾਂ ਫਿਰ ਭ੍ਰਸ਼ਟ ਸਿਸਟਮ ਬਦਲ ਰਹੇ ਹੋ ਭਗਵੰਤ ਮਾਨ? ਇਹ ਸਵਾਲ ਨਵਜੋਤ ਸਿੰਘ ਸਿੱਧੂ ਨੇ ਆਪਣੇ ਪੁਰਾਣੇ ਸਾਥੀ ਤੇ ਮੌਜੂਦਾ ਸਿਆਸੀ ਵਿਰੋਧੀ ਭਗਵੰਤ ਮਾਨ ਨੂੰ ਕੀਤਾ ਹੈ। ਤਸਵੀਰਾਂ ਸਾਂਝੀਆਂ ਕੀਤੀਆਂ ਨੇ ਮਾਈਨਿੰਗ ਦੀਆਂ।
ਨਵਜੋਤ ਸਿੰਘ ਸਿੱਧੂ ਕਹਿ ਰਹੇ ਨੇ ਕਿ ਅਨੰਦਪੁਰ ਦੀਆਂ ਤਸਵੀਰਾਂ ਨੇ ਤੇ ਇੱਥੇ ਨਾਜਾਇਜ਼ ਮਾਈਨਿੰਗ ਹੋ ਰਹੀ ਹੈ। ਭਾਵੇਂ ਫਿਰ Punjab ਹਰਿਆਣਾ ਹਾਈ ਕੋਰਟ ਨੇ ਸਟੇ ਲਗਾਇਆ ਹੋਇਆ ਹੈ ਤੇ ਸਰਕਾਰ ਦੀ ਪਾਲਿਸੀ ਦੇ ਬਿਲਕੁਲ ਉਲਟ ਹੈ, ਪਰ ਫਿਰ ਵੀ ਆਮ ਆਦਮੀ ਪਾਰਟੀ ਦਾ ਲਾਲਚ ਹੈ ਕਿ ਉਹ ਹਾਵੀ ਹੋ ਰਿਹਾ ਹੈ ਅਤੇ ਲਗਾਤਾਰ ਅਨੰਦਪੁਰ ਸਾਹਿਬ ਦੇ ਵਿੱਚ ਰਿਸਕ ਹੈ ਜੋ ਵੱਧਦਾ ਜਾ ਰਿਹਾ। ਇਹ ਇਲਜ਼ਾਮ ਨਵਜੋਤ ਸਿੰਘ ਸਿੱਧੂ ਨੇ ਲਾਏ ਨੇ। ਸਿੱਧਾ ਸਵਾਲ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਤੋਂ ਕੀਤਾ ਹੈ ਕਿ ਤੁਸੀਂ ਤਾਂ ਬਦਲਾਅ ਦੀ ਗੱਲ ਕਰਦੇ ਸੀ, ਪਰ ਹੁਣ ਇਹ ਸਭ ਕੀ ਹੋ ਰਿਹਾ? ਕਿ ਤੁਸੀਂ Punjab ਨੂੰ ਵੇਚਣ ਵਾਲੇ ਹੋ? ਇਹ ਉਹਨਾਂ ਨੇ ਸਵਾਲ ਕੀਤਾ ਹੈ ਭਗਵੰਤ ਮਾਨ ਨੂੰ। ਨਵਜੋਤ ਸਿੰਘ ਸਿੱਧੂ ਨੇ ਨਜਾਇਜ਼ ਮਾਈਨਿੰਗ ਦੇ ਮਾਮਲੇ ਤੇ Punjab ਸਰਕਾਰ ਦੇ ਨਾਲ ਆਡਾ ਲਾਇਆ ਹੋਇਆ ਹੈ। ਉਹ NGT ਵੀ ਗਏ ਸਨ, ਉੱਥੇ ਵੀ ਇਸ ਮਸਲੇ ਦੀ ਸੁਣਵਾਈ ਹੋਈ ਸੀ। ਉੱਥੇ ਉਹਨਾਂ ਨੇ Punjab ਸਰਕਾਰ ਨੂੰ ਇਸ ਮਾਮਲੇ ਦੇ ਵਿੱਚ ਪਾਰਟੀ ਬਣਾਇਆ ਸੀ, ਗੰਭੀਰ ਇਲਜ਼ਾਮ ਲਗਾਏ ਸਨ। Punjab ਹਰਿਆਣਾ ਹਾਈ ਕੋਰਟ ਵੀ ਨਜਾਇਜ਼ ਮਾਈਨਿੰਗ ਮਾਮਲੇ ਦੇ ਵਿੱਚ ਸੰਜੀਦਾ ਹੋ ਚੁੱਕੀ ਹੈ, ਉਹਨਾਂ ਨੇ ਵੀ ਇਸ ਮਾਮਲੇ ਦੇ ਵਿੱਚ ਤਲਖ ਟਿੱਪਣੀਆਂ ਕੀਤੀਆਂ ਹੋਈਆਂ ਨੇ। ਪਰ ਹੁਣ ਨਵਜੋਤ ਸਿੰਘ ਸਿੱਧੂ ਹਰ ਕੁਝ ਦਿਨ ਬਾਅਦ ਕੁਝ ਤਸਵੀਰਾਂ ਸਾਂਝੀਆਂ ਕਰਦੇ ਨੇ, ਸਵਾਲ ਖੜੇ ਕਰਦੇ ਨੇ ਤੇ ਸਿੱਧਾ ਸਵਾਲ ਮੁੱਖ ਮੰਤਰੀ ਭਗਵੰਤ ਮਾਨ ਨੂੰ ਹੁੰਦਾ ਹੈ ਕਿ ਆਖਿਰ ਇਹ ਕਿਹੋ ਜਿਹੀਆਂ ਤਸਵੀਰਾਂ ਨੇ, ਇਹ ਕਿਹੋ ਜਿਹੀ ਸਥਿਤੀ Punjab ਦੇ ਵਿੱਚ ਚੱਲ ਰਹੀ ਹੈ, ਜਦੋਂ ਕਿ ਤੁਸੀਂ ਤਾਂ ਕਹਿ ਰਹੇ ਸੀ ਕਿ ਤੁਸੀਂ ਸਿਸਟਮ ਦੇ ਵਿੱਚ ਬਦਲਾਅ ਕਰੋਗੇ, ਭ੍ਰਸ਼ਟਾਚਾਰ ਬੰਦ ਕਰ ਦੋਗੇ, ਫਿਰ ਆਮ ਆਦਮੀ ਪਾਰਟੀ ਦਾ ਲਾਲਚ ਇਉਂ ਹਾਵੀ ਕਿਉਂ ਹੋ ਰਿਹਾ ਹੈ? ਨਵਜੋਤ ਸਿੰਘ ਸਿੱਧੂ ਇਹ ਸਵਾਲ ਪੁੱਛ ਰਹੇ ਨੇ। ਹਾਲਾਂਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਜੋ ਉਹ ਦਾਅਵਾ ਵੀ ਕਰਦੇ ਨੇ ਕਿ ਜੋ ਇਹ ਸਭ ਦਰੁਸਤ ਕਰ ਦਿੱਤਾ ਜਾਏਗਾ। ਉਹਨਾਂ ਨੇ ਸਖਤ ਜਿਹੜੇ ਲਹਿਜ਼ੇ ਦੇ ਵਿੱਚ ਅਫਸਰਾਂ ਨੂੰ ਵੀ ਕਿਹਾ ਹੋਇਆ ਹੈ ਕਿ ਨਜਾਇਜ਼ ਮਾਈਨਿੰਗ ਬਿਲਕੁਲ ਨਹੀਂ ਹੋਣੀ ਚਾਹੀਦੀ। ਪਰ ਇਹ ਵੀ ਇੱਕ ਸੱਚ ਹੈ ਕਿ ਲੰਘੇ ਕੁਝ ਹੀ ਮਹੀਨਿਆਂ ਦੇ ਵਿੱਚ ਜੋ ਮੰਤਰੀ ਨੇ ਮਾਈਨਿੰਗ ਮਹਿਕਮੇ ਦੇ, ਉਹ ਬਦਲੇ ਜਾਂਦੇ ਨੇ। ਪਹਿਲਾਂ ਹਰਜੋਤ ਬੈਂਸ ਸਨ, ਫਿਰ ਮੀਤ ਹੇਅਰ ਤੇ ਹੁਣ ਚੇਤਨ ਸਿੰਘ ਜੌੜਾ ਮਾਜਰਾ ਨੇ ਤੇ ਮੁੱਖ ਮੰਤਰੀ ਹਾਲਾਂਕਿ ਸਖਤੀ ਦਾ ਦਮ ਭਰਦੇ ਨੇ। ਨਵਜੋਤ ਸਿੰਘ ਸਿੱਧੂ ਮਾਨ ਸਰਕਾਰ ਨੂੰ ਘੇਰ ਰਹੇ ਨੇ ਤੇ ਉਧਰ ਸੁਖਬੀਰ ਸਿੰਘ ਬਾਦਲ ਵੀ ਮਾਨ ਸਰਕਾਰ ਨੂੰ ਘੇਰ ਰਹੇ ਨੇ। Punjab ਬਚਾਓ ਯਾਤਰਾ ਕੱਢ ਰਹੇ ਨੇ ਤੇ ਰਾਹ ਦੇ ਵਿੱਚ ਜਿੱਥੇ ਜਿੱਥੇ ਲੋਕ ਮਿਲਦੇ ਨੇ, ਉਹਨਾਂ ਦੀਆਂ ਮੁਸ਼ਕਿਲਾਂ ਸੁਣਦੇ ਨੇ, ਫਿਰ ਮਾਨ ਸਰਕਾਰ ਨੂੰ ਦੇ ਦਿੰਦੇ ਨੇ ਚੁਣੌਤੀ।
ਬੜੇ ਮਿਹਨਤੀ ਹੈ, ਉਹਨਾਂ ਨੂੰ ਗੱਲਾਂ 'ਚ ਲਾ ਲਿਆ ਤੇ Punjab ਦੇ ਉੱਤੇ ਕਬਜ਼ਾ ਕਰਕੇ ਲੁੱਟਣ ਲੱਗ ਗਏ। ਆਹ ਤਾਂ ਜਿਵੇਂ ਅੰਗਰੇਜ਼ ਤੇ ਮੁਗਲ ਆਏ ਸੀ ਉਵੇਂ ਲੁੱਟਦੇ ਆ। ਜੇ ਹਿੰਮਤ ਹੈ ਭਗਵੰਤ ਮਾਨ ਦੀ, ਜਿਹੜਾ ਆਪਣੇ ਆਪ ਨੂੰ ਆਮ ਆਦਮੀ ਕਹਿੰਦਾ ਸੀ, ਇਸ ਚੌਂਕ ਤੇ ਆ ਕੇ ਇਹਨਾਂ ਨੂੰ ਮਜ਼ਦੂਰਾਂ ਨੂੰ ਆ ਕੇ ਮਿਲੇ। ਹਾਂਜੀ ਹਾਂਜੀ, ਉਹਨੂੰ ਮਿਲਣਾ ਚਾਹੀਦਾ। ਉਹਨੂੰ ਨਾਂ ਰੱਖ ਲਿਆ ਆਮ ਆਦਮੀ ਪਾਰਟੀ, ਪਰ ਹੈ ਠੱਗਾਂ ਦੀ ਪਾਰਟੀ ਸਾਰੇ।
ਸੁਖਬੀਰ ਸਿੰਘ ਬਾਦਲ ਤਰਨਤਾਰਨ ਦੇ ਵਿੱਚ ਸਨ, Punjab ਬਚਾਓ ਯਾਤਰਾ ਕੱਢ ਰਹੇ ਸੀ ਤੇ ਸੁਖਬੀਰ ਸਿੰਘ ਬਾਦਲ ਨੇ ਦਾਅਵਾ ਕੀਤਾ ਕਿ ਉਹਨਾਂ ਨੂੰ ਕੁਝ ਮਜ਼ਦੂਰ ਮਿਲੇ ਜਿਨ੍ਹਾਂ ਨੇ ਮੁਸ਼ਕਿਲਾਂ ਕਈ ਗਿਣਵਾਈਆਂ ਤੇ ਫਿਰ ਸੁਖਬੀਰ ਸਿੰਘ ਬਾਦਲ ਮਾਨ ਸਰਕਾਰ ਤੇ ਵਰੇ ਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਹਿ ਦਿੱਤਾ ਕਿ ਆਓ ਇਸ ਚੌਕ ਦੇ ਵਿੱਚ।
ਗੱਲ ਹੈ ਕਿ ਝਾੜੂ ਵਾਲਿਆਂ ਨੇ ਬੜਾ ਝੂਠ ਬੋਲ ਕੇ ਲੋਕਾਂ ਦੀਆਂ ਭਾਵਨਾ ਦੇ, ਪੰਜਾਬੀਆਂ ਦੇ ਭਾਵਨਾ ਨਾਲ ਖੇਡੇ। ਉਹਨਾਂ ਨੂੰ ਪਤਾ ਸੀ ਕਿ ਜਿਹੜੇ ਪੰਜਾਬੀ ਬੜੇ ਮਿਹਨਤੀ ਹੈ, ਉਹਨਾਂ ਨੂੰ ਗੱਲਾਂ 'ਚ ਲਾ ਲਿਆ ਤੇ Punjab ਦੇ ਉੱਤੇ ਕਬਜ਼ਾ ਕਰਕੇ ਲੁੱਟਣ ਲੱਗ ਗਏ। ਆਹ ਤਾਂ ਜਿਵੇਂ ਅੰਗਰੇਜ਼ ਤੇ ਮੁਗਲ ਆਏ ਸੀ ਉਵੇਂ ਲੁੱਟਦੇ ਆ। ਕਿ ਭਗਵੰਤ ਮਾਨ ਪਿਛਲੇ 2 ਸਾਲਾਂ ਦਾ ਕਿਸੇ ਗਲੀ 'ਚ ਨਹੀਂ ਗਿਆ, ਕਿਸੇ ਘਰ 'ਚ। ਜੇ ਹਿੰਮਤ ਹੈ ਭਗਵੰਤ ਮਾਨ ਦੀ, ਜਿਹੜਾ ਆਪਣੇ ਆਪ ਨੂੰ ਆਮ ਆਦਮੀ ਕਹਿੰਦਾ ਸੀ, ਇਸ ਚੌਂਕ ਤੇ ਆ ਕੇ ਇਹਨਾਂ ਨੂੰ ਮਜ਼ਦੂਰਾਂ ਨੂੰ ਆ ਕੇ ਮਿਲੇ। ਹਾਂਜੀ ਹਾਂਜੀ, ਉਹਨੂੰ ਮਿਲਣਾ ਚਾਹੀਦਾ ਉਹਨੂੰ। ਜਿਹੜਾ ਹੁਣ ਜਦੋਂ ਜਾਂਦਾ ਹੈ, ਹੁਣ ਤਾਂ ਘਰੋਂ ਨਿਕਲਦਾ 1000 ਬੰਦਾ ਪੁਲਿਸ ਦਾ ਨਾਂ ਲੈ ਕੇ ਜਾਂਦਾ ਹੈ। ਕਿਉਂ ਡਰ ਹੈ ਇਹਨੂੰ?
ਜੇ ਅਸੀਂ ਖੜੇ ਹਾਂ, ਕਿਉਂ ਡਰ ਹੈ? ਨਾਂ ਰੱਖ ਲਿਆ ਆਮ ਆਦਮੀ ਪਾਰਟੀ, ਪਰ ਹੈ ਠੱਗਾਂ ਦੀ ਪਾਰਟੀ ਸਾਰੇ।
ਗਲੀਆਂ ਗਲੀਆਂ 'ਚ ਬੋਰਡ ਲਾਏ ਹੋਏ ਨੇ, ਪ੍ਰਾਪਤੀ ਦੱਸਦੇ ਪਏ ਨੇ, ਪਰ ਇੱਥੇ ਸਾਰੇ
ਇੱਕ ਆ ਜਿੰਨੀ ਜਿੰਨੀ ਜਗ੍ਹਾ ਤੇ ਆਪਣੀ ਸ਼ਕਲ ਆਪਣੇ ਕੰਧਾਂ ਤੇ ਲਾਈ ਹੈ, ਲੋਕੀ ਇਹਦੇ ਤੇ ਝਾੜੂ ਫੇਰਨਗੇ। ਮੈਂ ਤੁਹਾਨੂੰ
ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਸੀ, ਇਹ ਤਰਨਤਾਰਨ ਦੇ ਰਤਨ ਚੌਕ ਦੀਆਂ ਨੇ, ਜਿੱਥੇ ਮਜ਼ਦੂਰ ਖੜੇ ਹੋਏ ਸਨ, ਸੁਖਬੀਰ ਸਿੰਘ ਬਾਦਲ ਨੂੰ ਆਪਣੀਆਂ ਮੁਸ਼ਕਲਾਂ ਸੁਣਾ ਰਹੇ ਸਨ। ਤੁਹਾਨੂੰ ਦੱਸਦੇ ਹਾਂ ਕਿ ਆਖਿਰ ਕਿਹੜੀਆਂ ਮੁਸ਼ਕਲਾਂ ਦੱਸੀਆਂ ਨੇ ਸੁਖਬੀਰ ਬਾਦਲ ਨੂੰ ਮਜ਼ਦੂਰਾਂ ਨੇ।
ਹਰ ਰੋਜ਼ ਇਸ ਚੌਂਕ ਤੇ ਆ ਮਜ਼ਦੂਰ ਖੜਦੇ ਆ ਆਪਣੇ, ਕੋਈ ਇੱਥੇ ਆਪਾਂ ਲੋਕਾਂ ਨੂੰ ਕੋਈ ਮਜ਼ਦੂਰੀ ਦੇ ਪਾਸੇ ਲੋੜ ਹੋਏ ਆ। ਕਹਿ ਰਹੇ ਸੀ ਕਿ 20 ਰੁਪਏ ਆਟੋ ਕਰਕੇ ਜਾਂ ਕੁਛ ਕਰਕੇ ਮਸਾਂ ਇੱਥੇ ਪਹੁੰਚਦੇ ਆ। ਇਹਨਾਂ ਦੀਆਂ ਜਿੰਨੀਆਂ ਸਹੂਲਤਾਂ ਬਾਦਲ ਸਾਹਿਬ ਨੇ ਦਿੱਤੀਆਂ, ਸਾਰੀਆਂ ਬੰਦ। ਆਟਾ, ਦਾਲ, ਸ਼ਗਨ, ਪੈਨਸ਼ਨ, ਮਤਲਬ ਬਿਜਲੀ ਦੇ ਬਿੱਲ ਵੀ ਆਉਂਦੇ ਹੋਣੇ ਤੁਹਾਡੇ? 5000 ਰੁਪਏ ਤੇ
11 ਉੱਥੇ ਜਾ ਕੇ
5 ਲੱਖ ਦਾ ਇਲਾਜ ਫ੍ਰੀ ਮਿਲਦਾ ਹੈ।
5000 ਰੁਪਇਆ ਬਿੱਲ ਆਇਆ ਜੇ, 2500 ਰੁਪਇਆ ਘਰ ਦਾ ਕਿਰਾਇਆ, ਤੇ ਮੈਂ ਗਰੀਬ ਨੇ ਕਿੱਥੋਂ ਦੇ ਦੇਣਾ 400 ਰੁਪਇਆ ਦਿਹਾੜੀ
ਪਿੰਡਾਂ ਚੋਂ ਕਿਰਾਏ ਤੇ ਆ ਗਏ ਆ ਵੀ ਦਿਹਾੜੀ ਲਾਵਾਂਗੇ ਸ਼ਹਿਰ ਆਣ ਕੇ। ਮਹਾਰਾਜ ਜੀ, ਇੱਥੇ ਸਾਨੂੰ ਦਿਹਾੜੀ ਨਹੀਂ ਮਿਲਦੀ, 10-10 ਦਿਨ ਹੋ ਗਏ ਜੋ 15-15 ਅਸੀਂ ਮੁੜ ਕੇ ਜਾਂਦੇ ਆ।
ਚਲੋ ਹੁਣ ਆਪਾਂ ਇਕੱਠੇ ਹੋ ਗਏ ਹਾਂ, ਕਰਦੇ ਇਹਨੂੰ।
ਦਰਅਸਲ ਸੁਖਬੀਰ ਸਿੰਘ ਬਾਦਲ Punjab ਬਚਾਓ ਮੁਹਿੰਮ ਤੇ ਲੱਗੇ ਹੋਏ ਨੇ, ਯਾਤਰਾ ਕੱਢ ਰਹੇ ਨੇ, ਪਿੰਡੋਂ ਪਿੰਡ ਜਾ ਰਹੇ ਨੇ, ਲੋਕਾਂ ਦੀਆਂ ਮੁਸ਼ਕਲਾਂ ਵੀ ਜਾਣ ਰਹੇ ਨੇ, ਮਾਨ ਸਰਕਾਰ ਤੇ ਖੂਬ ਵਰ ਰਹੇ ਨੇ ਤੇ ਉਧਰ ਆਮ ਆਦਮੀ ਪਾਰਟੀ ਤੰਜ ਕੱਸ ਰਹੀ ਹੈ ਕਿ Punjab ਬਚਾਉਣ ਦੀ ਲੋੜ ਨਹੀਂ ਹੈ, ਅਕਾਲੀ ਦਲ ਬਚਾਉਣ ਦੀ ਲੋੜ ਹੈ। ਪਰ ਹੁਣ ਸੁਖਬੀਰ ਸਿੰਘ ਬਾਦਲ ਨੇ ਚੌਕ ਦੇ ਵਿੱਚ ਖੜੇ ਹੋ ਕੇ ਮੁੱਖ ਮੰਤਰੀ ਨੂੰ ਕਹਿ ਦਿੱਤਾ ਹੈ ਕਿ ਜੇ ਉਹ ਆਮ ਆਦਮੀ ਨੇ ਤਾਂ ਫਿਰ ਮਜ਼ਦੂਰਾਂ ਨੂੰ ਮਿਲਦੇ ਕਿਉਂ ਨਹੀਂ? ਤੇ ਹੁਣ ਗੱਲ ਕਰਦੇ ਹਾਂ ਸੰਗਰੂਰ ਦੀ, ਜਿੱਥੇ ਇੱਕ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਤੇ ਉਹ ਇਲਜ਼ਾਮ ਲੱਗੇ ਨੇ ਗੁਆਂਢੀਆਂ ਤੇ। ਕਾਲ ਕਰਕੇ ਘਰ ਬੁਲਾਇਆ, ਫਿਰ ਡਾਂਗਾਂ ਦੇ ਨਾਲ ਕੁੱਟ-ਕੁੱਟ ਕੇ ਮਾਰ ਦਿੱਤਾ। ਕੀ ਇਹ ਮਾਮਲਾ, ਦੇਖਦੇ ਹਾਂ।
ਕੁਛ ਵੀ ਨੀ, ਵਧੀਆ ਬੋਲ ਚਾਲ ਸੀ ਜੀ ਉਹਨਾਂ ਨਾਲ, ਕੋਈ ਲੜਾਈ ਮਸਲਾ ਨਹੀਂ ਸੀ। ਤਾਸ਼ ਖੇਡਦੇ ਖੇਡਦੇ ਫੋਨ ਕਰਕੇ ਬੁਲਾਇਆ ਵੀ ਐਂ ਕਰਕੇ ਉਰੇ ਆ ਜਾ, ਤੇ ਅੰਦਰ ਵੜਨ ਲੱਗਿਆ ਸਾਡੇ ਘਰੇ। ਪਹਿਲਾਂ ਖਿੱਚ ਲਿਆ ਗਲੀ 'ਚ, ਫਿਰ ਉਹ ਅੰਦਰ ਵੜ ਗਿਆ, ਡਰਦਾ ਵੀ ਕਈ ਮੁੰਡੇ ਨੇ ਇਹ, ਉਹ ਅੰਦਰ ਵੜ ਕੇ ਮਾਰਿਆ ਮਤਲਬ।
फिर फोन करके घर बुलाया, घर आंदे 7-8 बंदे और 3 लेडीज, उनका घर घुस के और पूरे लठ ईंट जो कुछ है नहीं पकड़ के सारा को किंचा, ऊपर उसकी वाइफ थी नरेश की, मृत की, उसका भी लठ मारे।
वहाँ तो सारे पीटन लग गए, सारे ना घर में बैठ कर जमा आंगन में सारे ना पीटा जी जमा सारे।
ਪਹਿਲਾਂ ਗੁਆਂਢੀਆਂ ਨੇ ਫੋਨ ਕਰਕੇ ਘਰ ਬੁਲਾਇਆ ਤੇ ਫਿਰ ਡਾਂਗਾਂ ਨਾਲ ਕੁੱਟ-ਕੁੱਟ ਕੇ ਮਾਰ ਦਿੱਤਾ। ਵਜ੍ਹਾ ਅਜੇ ਪਤਾ ਨਹੀਂ ਲੱਗੀ। ਇਹ ਮਾਮਲਾ ਸੰਗਰੂਰ ਦੇ ਪਿੰਡ ਬਨਾਰਸੀ ਦਾ ਹੈ, ਜਿੱਥੇ ਗੁਆਂਢੀਆਂ ਨੇ ਪਹਿਲਾਂ ਫੋਨ ਕਰਕੇ 35 ਸਾਲ ਦੇ ਨਰੇਸ਼ ਨੂੰ ਘਰ ਸੱਦਿਆ, ਫਿਰ ਤਿੰਨ ਔਰਤਾਂ ਸਣੇ 10 ਲੋਕਾਂ ਨੇ ਡੰਡਿਆਂ ਤੇ ਡਾਂਗਾਂ ਨਾਲ ਕੁੱਟ-ਕੁੱਟ ਕੇ ਨਰੇਸ਼ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਨਰੇਸ਼ ਨੂੰ ਹਸਪਤਾਲ ਲਿਜਾਂਦਾ ਗਿਆ ਪਰ ਬਚਾਇਆ ਨਾ ਜਾ ਸਕਿਆ।
ਲੇਡੀਜ਼ਾਂ ਦਾ ਫੋਨ ਆਇਆ, ਕਹਿੰਦੇ ਐਂ ਕਰਕੇ ਆਹ ਗੱਲ ਹੋ ਗਈ ਵੀ ਇਹ 6-7 ਮੁੰਡੇ ਨੇ, ਬਾਪ ਆ ਉਹਨਾਂ ਦਾ ਤੇ ਤਿੰਨ ਲੇਡੀਜ਼ਾਂ ਨੇ ਵੀ ਐਂ ਕਰਕੇ।
ਨਹੀਂ, ਬੋਡੀ ਤੋਂ ਲੱਗਦਾ ਹੋਊਗਾ ਕਿਸ ਚੀਜ਼ ਨਾਲ ਮਾਰਿਆ ਗਿਆ?
ਨਹੀਂ, ਉਹ ਤਾਂ ਕਹਿ ਰਹੇ ਨੇ ਵੀ ਲੱਠ ਲੈ ਰਹੇ ਸੀ ਸਾਰੇ। ਝੰਜੜ ਦਾ ਕੁਛ ਵੀ ਨੀ, ਵਧੀਆ ਬੋਲ ਚਾਲ ਸੀ ਜੀ ਉਹਨਾਂ ਨਾਲ, ਕੋਈ ਲੜਾਈ ਮਸਲਾ ਨਹੀਂ ਸੀ। ਪਰਸੋਂ 4-5 ਦਿਨ ਪਹਿਲਾਂ ਕਹਿੰਦੇ ਕੋਈ ਮਕਾਨ ਦਾ ਸੌਦਾ ਕਰਾਇਆ ਸੀ ਨੇ ਮੇਰੇ ਬ੍ਰਦਰ ਨੇ, ਤੇ ਉਹ ਉਹਨਾਂ ਨੇ ਲੈ ਲਿਆ ਸੀ। ਇਹਨੇ ਕਹਿਤਾ ਹੋਣਾ ਵੀ ਅਸੀਂ ਲਵਾਂਗੇ, ਵੀ ਤੈਨੂੰ ਕਿਵੇਂ ਕੀ ਸਿਸਟਮ ਦੀ। ਬਸ ਇਹ ਮੇਨ ਮੁੱਦਾ ਇਹੀ ਹੈ ਜੀ, ਇਹਨਾਂ ਨੇ ਬਹਿਸ ਕੱਢੀ ਹੈ। ਬਸ ਇਹ ਤਾਸ਼ ਖੇਡ ਰਿਹਾ ਸੀ ਮੁੰਡਾ, ਤਾਸ਼ ਖੇਡਦੇ ਖੇਡਦੇ ਫੋਨ ਕਰਕੇ ਬੁਲਾਇਆ ਵੀ ਐਂ ਕਰਕੇ ਉਰੇ ਆ ਜਾ, ਤੇ ਅੰਦਰ ਵੜਨ ਲੱਗਿਆ ਸਾਡੇ ਘਰੇ, ਪਹਿਲਾਂ ਖਿੱਚ ਲਿਆ ਗਲੀ 'ਚ, ਫਿਰ ਉਹ ਅੰਦਰ ਵੜ ਗਿਆ, ਡਰਦਾ ਵੀ ਕਈ ਮੁੰਡੇ ਨੇ ਇਹ, ਉਹ ਅੰਦਰ ਵੜ ਕੇ ਮਾਰਿਆ ਮਤਲਬ।
ਮ੍ਰਿਤਕ ਦਾ ਨਾਮ ਕੀ ਸੀ?
ਨਰੇਸ਼ ਕੁਮਾਰ ਜੀ।
ਕਿੰਨੀ ਕੁ ਉਮਰ ਸੀ ਇਹਦੀ?
ਇਹਦੀ ਹੈਗੇ ਜੀ 34-35 ਸਾਲ। ਨਾਮ ਸਾਰਿਆਂ ਦੇ ਪਤਾ ਜੀ ਮੈਨੂੰ।
ਕੀ ਕੀ ਨਾਮ ਨੇ?
ਰਾਮਪਾਲ ਹੈ ਜੀ, ਰਕੇਸ਼ ਆ ਉਹਦਾ ਮੁੰਡਾ ਹੈ, ਸੰਦੀਪ ਕਾਲਾ ਕਹਿੰਦੇ ਨੇ, ਤੇ ਉਹਦਾ ਬ੍ਰਦਰ ਹੈ ਦੀਪੂ, ਤੇ ਪ੍ਰਵੀਨ ਹੈ ਜੀ, ਸੋਕੀ ਹੈ।
ਇਸ
फिर फोन करके घर बुलाया, घर आंदे 7-8 बंदे और 3 लेडीज, उनका घर घुस के और पूरे लठ ईंट जो कुछ है नहीं पकड़ के सारा को किंचा। ऊपर उसकी वाइफ थी नरेश की, मृत की, वो थी, उसके भी लठ मारे। अरे एक उसके भाई की लड़की थी, उसके भी बाह पे चोट लग रही है। इस वह जमा जिंदा जी जमा नु मारो दिया जी जमा।
मेरा आदमी के साथ, मेरा आदमी जा रहा था ताश खेलण, उनकी फोन करके खुद बुलाया और घर आंदे आ गया था वो। घर बढ़दे पाऊआ थे 8-9 जने थे, उनकी डंडियां गेला, मुक्कियां गेला, लातां गेला घर में बड़का ना मारिया।
ਮਾਮਲਾ ਕੀ ਥਾ? क्यों इतनी रंजिश, ये इतना लड़ाई झगड़ा बढ़ गया?
पता नहीं जी, मामला का कोनी पता, वो भी कोनी बोलण दिया उनकी, जदे सारे उसके ऊपर पड़ गए, मारन लग गए, कुछ भी कोनी बोलण बताओ। आप भी पूछा था मैंने, बेरा कोनी, मैंने कि मैं बता दो के बात है, के बात है, कुछ भी नहीं। मैं तो सारे पीटण लग गए, सारे ना घर में बैठ कर जमा आंगन में सारे ना पीटा जी जमा सारे।
क्या उनके साथ कोई
ਪੁਲਿਸ ਨੇ ਮਾਮਲਾ ਦਰਜ ਕਰ ਲਿਆ, ਮੁਲਜ਼ਮਾਂ ਨੂੰ ਰਾਉਂਡ ਅਪ ਕੀਤਾ ਗਿਆ, ਪਰ ਅਜੇ ਤੱਕ ਬੇਰਹਿਮ ਵਾਰਦਾਤ ਦੀ ਅਸਲ ਵਜ੍ਹਾ ਦਾ ਪਤਾ ਨਹੀਂ ਲੱਗ ਸਕਿਆ।
ਜੀ, ਕੱਲ ਸਾਨੂੰ ਇੱਕ ਇੰਟੀਮੇਸ਼ਨ ਆਇਆ ਸੀਗਾ ਕਿ ਬਨਾਰਸੀ ਪਿੰਡ ਵਿੱਚ ਇੱਕ ਲੜਾਈ ਝਗੜਾ ਹੋ ਗਿਆ, ਜਿਸ ਵਿੱਚ ਨਰੇਸ਼ ਕੁਮਾਰ ਸਨ of Shri Chand the death ਹੋ ਗਈ ਹੈ। ਜੋ ਅਸੀਂ ਇੱਥੇ ਮੌਕਾ ਪਰ ਪਹੁੰਚ ਕੇ ਚੈੱਕ ਕੀਤਾ ਤਾਂ ਧਨਰਾਜ, ਜਿਹੜਾ ਉਹਨਾਂ ਦਾ ਬ੍ਰਦਰ ਹੈ ਨਰੇਸ਼ ਦਾ, ਉਹਨਾਂ ਨੇ ਸਾਨੂੰ ਸਟੇਟਮੈਂਟ ਲਿਖਵਾਈ ਹੈ, ਜਿਨ੍ਹਾਂ ਨੇ 8-10 ਬੰਦਿਆਂ ਦਾ ਨਾਮ ਲਿਖਵਾਇਆ, ਜਿਨ੍ਹਾਂ ਨੇ ਮਤਲਬ ਕਿ ਉਹਨਾਂ ਦੀ ਕੁੱਟਮਾਰ ਕਰਕੇ ਨਰੇਸ਼ ਕੁਮਾਰ ਦਾ ਕਤਲ ਕਰ ਦਿੱਤਾ। ਜਿਸ ਦੇ ਬਾਅਦ ਵਿੱਚ ਅਸੀਂ ਉਹਨਾਂ ਦੀ ਸਟੇਟਮੈਂਟ ਦੇ ਆਧਾਰ ਤੇ ਅਸੀਂ FIR ਦਰਜ ਕਰ ਦਿੱਤੀ ਹੈ 302 ਦੇ ਅਧੀਨ ਤੇ ਅਸੀਂ ਅਗਲੀ ਕਾਰਵਾਈ ਜਿਹੜੀ ਹੈ ਆਰੰਭ ਕੀਤੀ ਹੋਈ ਹੈ।
ਸਰ, ਜਿਵੇਂ ਕਿ ਇੱਕ ਲੜਾਈ ਝਗੜੇ ਲੈ ਕੇ ਕਤਲ ਹੋ ਜਾਣਾ, ਕੀ ਮੁੱਖ ਕਾਰਨ ਨੇ ਇਹਦੇ ਵਿੱਚ?
ਇਹਦੇ ਵਿੱਚ ਅਸੀਂ ਤਫਤੀਸ਼ ਕਰ ਰਹੇ ਹਾਂ ਜੀ, ਹਜੇ ਤੱਕ ਕੋਈ ਵਜ੍ਹਾ ਰੰਜਿਸ਼ ਸਾਹਮਣੇ ਇਹਨਾਂ ਨੇ ਵੱਲੋਂ ਵੀ ਨਹੀਂ ਦੱਸੀ ਗਈ। ਵਜ੍ਹਾ ਰੰਜਿਸ਼ ਹੈ ਜਿਹੜੀ, ਅਸੀਂ ਇਹਦੀ ਤਫਤੀਸ਼ ਦੌਰਾਨ ਤਫਤੀਸ਼ ਦੇਖਦੇ ਹਾਂ ਕੀ ਵਜ੍ਹਾ ਰੰਜਿਸ਼ ਹੈਗੀ ਸੀ।
ਤੇ ਹੁਣ ਜਾਂਦੇ ਜਾਂਦੇ ਗੱਲ ਕਰਦੇ ਹਾਂ ਮੌਸਮ ਦੀ। ਮੌਸਮ ਦਾ ਹਾਲ ਵੈਸੇ ਪਹਿਲਾਂ ਨਾਲੋਂ ਬਿਹਤਰ ਹੈ, Punjab ਦੇ ਵਿੱਚ ਧੁੱਪ ਖਿੜੀ ਹੋਈ ਹੈ, ਪਰ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ Punjab ਅਤੇ ਹਰਿਆਣਾ ਦੇ ਲਈ, ਕਿਉਂਕਿ ਮੈਦਾਨੀ ਇਲਾਕਿਆਂ ਦੇ ਵਿੱਚ ਠੰਡ ਵਧਣ ਦੇ ਅਸਾਰ ਨੇ। ਖਾਸ ਕਰਕੇ ਰਾਤ ਦਾ ਤਾਪਮਾਨ ਡਿੱਗ ਸਕਦਾ ਹੈ, ਕਿਉਂਕਿ ਪਹਾੜਾਂ ਤੇ ਪਈ ਬਰਫ਼ਬਾਰੀ ਹੈ ਜੋ ਉਹ ਪਿਘਲ ਸਕਦੀ ਹੈ। ਬਰਫ਼ ਪਿਘਲਣ ਦੇ ਨਾਲ ਇੱਧਰ ਮੈਦਾਨੀ ਇਲਾਕਿਆਂ ਤੇ ਅਸਰ ਹੋਣਾ ਲਾਜ਼ਮ ਹੈ। ਤੇ ਇਸੇ ਨਾਲ ਮੈਨੂੰ ਦਿਓ ਇਜਾਜ਼ਤ। ਪਰ ਦੇਸ਼ ਦੁਨੀਆ ਤੇ Punjab ਦੀ ਹਰ ਵੱਡੀ ਖਬਰ ਦੇਖਣ ਦੇ ਲਈ ਦੇਖਦੇ ਰਹੋ ABP Sanjha।